ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਗੁਟਕਾ ਸਾਹਿਬ ਦਾ ਕਵਰ, ਜਿਹਨੂੰ ਆਪਾਂ ਨੇ ਕੱਟ ਕੇ ਰੱਖ ਲਿਆ। ਆਪਾਂ ਨੇ ਇਹਦੇ ਵਾਸਤੇ ਕੱਪੜਾ ਥੋੜਾ ਸਿੰਥੈਟਿਕ ਜਿਹਾ ਲਿਆ, ਜਿਵੇਂ ਆਪਾਂ ਵਧੀਆ ਜਿਹਾ ਸੈਂਚਰੀ ਕਹਿ ਦਿੰਦੇ ਇਹਨੂੰ, ਥੋੜਾ ਜਿਹਾ ਖੜਵਾ ਜਿਹਾ ਕੱਪੜਾ ਹਨਾ। ਇਹਦੇ ਵਾਸਤੇ ਆਪਾਂ ਨੇ ਲਿਆ, ਆਪਾਂ ਨੇ ਗਿਆਰਾਂ ਇੰਚ ਲਿਆ, ਇੱਧਰੋਂ ਵੀ ਗਿਆਰਾਂ, ਇੱਧਰੋਂ ਵੀ ਗਿਆਰਾਂ ਬਾਈ ਗਿਆਰਾਂ ਦਾ ਇਹ। ਇੱਕ ਵਾਰ ਦੁਬਾਰਾ ਫਿਰ ਦੇਖ ਲਓ, ਗਿਆਰਾਂ ਬਾਈ ਗਿਆਰਾਂ ਦਾ। ਜਦ ਕਿ ਆਪਣਾ ਗੁਟਕਾ ਸਾਹਿਬ ਹੈਗਾ, ਗੁਟਕਾ ਸਾਹਿਬ ਦੀ ਲੰਬਾਈ ਸਿਰਫ ਮਤਲਬ ਇੱਕ ਸਾਈਡ ਤੋਂ ਐਡਾ, ਇਸ ਸਾਈਡ ਤੇ ਇਹਨੂੰ ਸਾਢੇ ਕੁ ਪੰਜ ਇੰਚ ਆਉਂਦੇ ਨੇ, ਉਹਦੇ ਕਰਕੇ ਆਪਾਂ ਨੇ ਗਿਆਰਾਂ ਇੰਚ ਲੈ ਲਿਆ, ਕਿਉਂਕਿ ਆਪਾਂ ਨੇ ਨਾਲ ਸਿਉਣਾ ਜਾ ਜਾਂਦਾ। ਇਹਦੇ ਵਾਸਤੇ ਆਪਾਂ ਨੇ ਤਣੀ ਕੱਟੀ ਹੈ ਮਤਲਬ ਦੋ ਕੁ ਇੰਚ ਦੀ ਆਹ ਹੈਗੀ, ਇਹਦੀ ਲੰਬਾਈ ਹੈਗੀ ਹੈ ਜੀ ਇੱਕੀ ਇੰਚ ਦੀ ਲੰਬਾਈ, ਇੱਕੀ ਇੰਚ ਲਈ ਆਪਾਂ ਨੇ। ਹੁਣ ਆਪਾਂ ਪਹਿਲਾਂ ਤੈਨੂੰ ਦੋ ਸਾਈਡਾਂ ਤੋਂ ਫੋਲਡ ਕਰ ਲਵਾਂਗੇ। ਦੋ ਸਾਈਡਾਂ ਫੋਲਡ ਕਰਨੇ ਜ਼ਰੂਰੀ ਨੇ। ਆਹ ਦੇਖੋ, ਆਪਾਂ ਮਸ਼ੀਨ ਦੀ ਸਹਾਇਤਾ ਨਾਲ ਫੋਲਡ ਬਿਲਕੁਲ ਥੋੜਾ ਥੋੜਾ ਕਰਨਾ, ਇੱਕ ਪੈਰ ਵਾਂਗ, ਜਿਹਨੂੰ ਆਪਾਂ ਕਹਿ ਦਿੰਦੇ ਆ ਆਹ ਪੈਰ, ਮਤਲਬ ਜਿਵੇਂ ਆਹ ਸਾਈਡ ਦਾ ਇੱਕ ਪੈਰ ਵੀ ਇੰਨੀ ਕੁ ਆਉਂਦਾ ਹੋਵੇ। ਸੁੱਚ ਨਹੀਂ ਲੱਗੀ ਕੋਈ ਨਹੀਂ, ਇੱਧਰੋਂ ਪਲੱਗ ਨਿਕਲ ਗਿਆ, ਸਰ ਗਿਆ। ਦੇਖੋ, ਐਵੇਂ ਆਪਾਂ ਨੇ ਦੋ ਸਾਈਡਾਂ ਆਪਾਂ ਨੇ ਫੋਲਡ ਕਰਦੇ ਜਾਣਾ। ਗੁਟਕਾ ਸਾਹਿਬ ਦਾ ਕਵਰ ਵੀ ਕਹਿ ਦਿੰਦੇ ਨੇ, ਜ਼ਿਆਦਾਤਰ ਆਪਾਂ ਇਹਨਾਂ ਨੂੰ ਚੋਲੀਆਂ ਕਹਿੰਦੇ ਆ। ਗੁਟਕਾ ਸਾਹਿਬ ਦੀ ਚੋਲੀ ਹੋ ਗਈ, ਜਾਂ ਫਿਰ ਆਪਾਂ ਕਹਿੰਦੇ ਭਾਗਾਂ ਦੀਆਂ ਚੋਲੀਆਂ ਹਨਾ, ਪੋਥੀਆਂ ਦੀਆਂ ਚੋਲੀਆਂ। ਹੁਣ ਆਪਾਂ ਇਹ ਵੀ ਨਾ ਇੱਧਰਲੀ ਸਾਈਡ ਵੀ ਉਰੋਂ ਹੀ ਫੋਲਡ ਕਰ ਦੇਣੀ ਆ, ਇੱਧਰੋਂ ਮੋੜ ਦਾਂਗੇ ਆਪਾਂ ਮਸ਼ੀਨ ਕੱਢਣ ਨਾਲ। ਦੇਖੋ, ਵੀਡੀਓ ਸਕਿਪ ਨਾ ਕਰਿਓ, ਫਿਰ ਨਹੀਂ ਸਮਝ ਨਹੀਂ ਲੱਗਣੀ ਹੈ। ਆਹ ਦੇਖੋ, ਆਪਾਂ ਨੇ ਦੋ ਸਾਈਡਾਂ ਫੋਲਡ ਕਰ ਲਈਆਂ। ਦੇਖੋ, ਇਧਰਲੀ ਸਾਈਡ ਨਹੀਂ ਕਰੀ ਹੈ ਨਾ। ਹੁਣ ਆਪਣੇ ਸਾਹਮਣੇ ਇਹਦੀ ਸੈਂਟਰ 'ਚ ਨੂੰ ਆਪਾਂ ਚੀਰ ਲੈਣੀ ਹੈ। ਪਹਿਲਾਂ ਇਹਨੂੰ ਆਪਾਂ ਨਾ ਉਲਟਾ ਕਰ ਲਵਾਂਗੇ। ਉਲਟਾ ਕਰ ਲਿਆ। ਹੁਣ ਆਪਾਂ ਨੇ ਆਹ ਖੂੰਜੇ ਤੋਂ ਆਹ ਖੂੰਜੇ ਤੋਂ ਸੇਧ 'ਚ ਨੂੰ ਜਿਹੜਾ ਆਪਾਂ ਫੋਲਡ ਕਰੇ ਹੋਏ ਨੇ, ਆਹ ਮੇਰਾ ਫੋਲਡ ਕਰੇ ਹੋਏ ਨੇ, ਐਵੇਂ ਰੱਖ ਕੇ ਦੇਖਾਂਗੇ ਜਿਵੇਂ ਤੁਹਾਨੂੰ ਸਮਝ ਆ ਜਾਵੇ। ਇਹ ਐਵੇਂ ਬਣ ਜਾਣਾ ਇਹਨੇ।
ਹੈ ਨਾ। ਸਭ ਤੋਂ ਪਹਿਲਾਂ ਆਪਾਂ ਨਾ ਇੱਕ ਚੀਜ਼ ਛੱਡ ਦਿਓ, ਆਹ ਛੱਡ ਦਿਓ ਜਾਂ ਆਹ ਛੱਡ ਦਿਓ, ਇੱਧਰਲੀ ਛੱਡ ਦਿਓ। ਹੁਣ ਆਹ ਚੱਕ ਲਈ ਆਪਾਂ ਨੇ, ਥੋੜ੍ਹਾ ਜਿਹਾ ਵਧਮਾ ਰੱਖਣਾ ਆਪਾਂ ਨੇ ਉੱਪਰੋਂ, ਕਿਉਂਕਿ ਅਗਲੀ ਸਿਉਣ ਨਾ ਸੌਖੀ ਲੱਗ ਜੂਗੀ ਇਹਦੇ ਕਰਕੇ। ਇਸ ਜਗ੍ਹਾ ਤੋਂ ਨਾ ਆਪਾਂ ਨੇ ਇਸ ਜਗ੍ਹਾ ਸਿਉਣ ਲਾ ਲੈਣੀ, ਆਹ ਜਗ੍ਹਾ ਤੋਂ ਆਹ ਜਗ੍ਹਾ ਤੱਕ, ਹੈ ਨਾ। ਇਹ ਇਹ ਵੀ ਆਪਾਂ ਨੇ ਇੱਕ ਇੱਕ ਪੈਰ ਦੀ ਲਾਉਣੀ ਆ। ਇੱਕ ਵਾਰ ਪੈਰ ਚੱਕ ਕੇ ਆਪਾਂ ਅੱਗੇ ਕਰ ਦਿੰਦੇ ਹਾਂ, ਤਾਂ ਕਰਕੇ ਸਿਉਣ ਪੱਕੀ ਹੋ ਜਾਵੇ। ਆਹ ਦੇਖੋ, ਆਪਣੇ ਆਹ ਸਿਉਣ ਲਾਈ ਸੀ, ਇਹਦੀ ਸੇਧ 'ਚ ਰੱਖ ਕੇ ਆਹ ਸਿਉਣ ਲਾਈ ਸੀ। ਹੁਣ ਆਪਾਂ ਇਹਨੂੰ ਚੱਕ ਲਵਾਂਗੇ, ਇਹਨੂੰ ਇੱਧਰੋਂ ਫੋਲਡ ਕਰਕੇ ਇਸ ਸਾਈਡ 'ਤੇ ਇੱਥੋਂ ਰੱਖ ਕੇ ਆਹ ਸਿਉਣ ਲਾ ਦੇਵਾਂਗੇ ਆਪਾਂ। ਆ ਵੀ ਆਪਾਂ ਨੇ ਇੱਕ ਪੈਰ ਚੱਕ ਕੇ ਦੁਬਾਰਾ ਵਾਪਸ ਕਰਨਾ, ਇਹ ਪੱਕਾ ਹੋ ਜਾਂਦਾ। ਜਦੋਂ ਆਪਣੀ ਮਸ਼ੀਨ ਵੈਸੇ ਦੂਜੀ ਇੱਧਰੋਂ ਵੀ ਆਪਣਾ ਸਾਈਡ ਤੋਂ ਵੀ ਹੋ ਜਾਂਦਾ ਪੱਕਾ। ਲਾਤ ਇਹਦੀ ਪਈ ਹੋਈ ਹੈ ਜ਼ਿਆਦਾ, ਵੱਧ ਤੋਂ ਅੱਗੇ ਆਪਾਂ ਕੱਟ ਦੇਵਾਂਗੇ ਐਵੇਂ ਹੈ ਨਾ। ਹੁਣ ਆਪਾਂ ਇਹਨੂੰ ਸਿੱਧੀ ਕਰ ਲਵਾਂਗੇ। ਇਹ ਕਿੰਨੀ ਸੋਹਣੀ ਬਣ ਗਈ ਹੈ ਨਾ। ਹੁਣ ਆਪਾਂ ਆਹ ਤਣੀ ਆਪਾਂ ਆਹ ਪੂਰਾ ਲਾਵਾਂਗੇ ਨਾ, ਮਤਲਬ ਇਹਨੂੰ ਤਣੀ ਨੂੰ ਫੋਲਡ ਕਰ ਲਵਾਂਗੇ। ਇੱਧਰ ਆਪਣੀ ਕੰਨੀ ਆ ਗਈ, ਆਪਾਂ ਨੂੰ ਫੋਲਡ ਕਰਨੀ ਐਵੇਂ ਲੋੜ ਨਹੀਂ ਹੈਗੀ, ਹੈ ਨਾ। ਇਹ ਆਪਾਂ ਫੋਲਡ ਕਰ ਦਿੰਦੇ ਹੁੰਦੇ ਅੰਦਰ ਨੂੰ, ਧਾਗੇ ਨਾਲ ਨਿਕਲਣ। ਇਸੇ ਕੰਨੀ ਇਸ ਸਾਈਡ 'ਤੇ ਆਪਣੇ ਬਿਨਾਂ ਫੋਲਡ ਕਰੇ ਉੱਧਰੋਂ ਆਹ ਦੋਨੇ ਜਗ੍ਹਾ 'ਤੇ ਫੋਲਡ ਕਰ ਲਵਾਂਗੇ। ਆਪਾਂ ਤਣੀ ਰੈਡੀ ਕਰਦੇ ਹਾਂ ਨਾ, ਤਣੀ ਆਪਣੀ ਰੈਡੀ ਹੈ ਜੀ। ਆਹ ਸਾਈਡ ਆਪਾਂ ਇੱਧਰ ਰੱਖਾਂਗੇ ਅਤੇ ਆਹ ਸਾਈਡ ਜਿੱਧਰੋਂ ਆਪਣਾ ਫੋਲਡ ਨਹੀਂ ਹੋਇਆ ਵਾ ਇਹ ਇੱਧਰ ਲਾਵਾਂਗੇ। ਵੈਸੇ ਆਪਾਂ ਐਵੇਂ ਕਰਕੇ ਨਹੀਂ ਲਾਉਂਦੇ, ਥੋੜ੍ਹੀ ਜਿਹੀ ਮੋਟੀ ਹੋ ਜਾਂਦੀ ਆ ਇਹ। ਗੁਟਕਾ ਸਾਹਿਬ 'ਤੇ ਜਾ ਕੇ ਨਾ ਜਿਲਦ ਵਿੱਚ ਜਾ ਕੇ ਨਾ ਫਿਰ ਡੁੰਗ ਜਿਹਾ ਪੈ ਜਾਂਦਾ, ਸਿੱਧੀ ਹੀ ਰੱਖਾਂਗੇ ਆਪਾਂ ਐਵੇਂ। ਇੱਥੋਂ ਧਾਗੇ ਇੱਕ ਦੋ ਵਾਰ ਨਿਕਲਣਗੇ, ਆਪਣੇ ਆਪ ਸੈੱਟ ਹੋ ਜਾਣਗੇ। ਕਿੰਨੀ ਸੋਹਣੀ ਬਣ ਜੂਗੀ ਆਪਣੀ।
ਵਾਧੂ ਦਾ ਫਿਰ ਕੱਟ ਦੇਵਾਂਗੇ ਆਪਾਂ। ਆਪਣਾ ਗੁਟਕਾ ਸਾਹਿਬ ਦਾ ਮਤਲਬ ਕਵਰ ਲਾ ਲਓ, ਚੋਲੀ ਲਾ ਲਓ, ਰੈਡੀ ਹੈ। ਐਵੇਂ ਬਣ ਜੂ ਗੁਟਕਾ ਸਾਹਿਬ ਵਿੱਚ ਪਾ ਕੇ ਆਪਣੇ ਨਾ ਐਵੇਂ ਆ ਜਾਣਗੇ। ਇਸ ਤਰ੍ਹਾਂ ਆਪਾਂ ਨੂੰ ਇਹ ਹੁੰਦਾ ਨਾ ਤਣੀ ਬਿਲਕੁਲ ਵੀ ਮਤਲਬ ਨੀਚੇ ਨਾ ਆਵੇ ਬਿਲਕੁਲ, ਤਾਂ ਆਹ ਤਣੀ ਨਾ, ਦੋ ਮਿੰਟ, ਤਣੀ ਹਮੇਸ਼ਾ ਉੱਪਰ ਆਉਣੀ ਚਾਹੀਦੀ ਆ ਗੁਟਕਾ ਸਾਹਿਬ ਦੇ, ਤਣੀ ਨੀਚੇ ਨਹੀਂ ਆਉਣੀ ਚਾਹੀਦੀ। ਨਾਲ ਤਾਂ ਜਦੋਂ ਇਕੱਠੀ ਵੀ ਕਰਨੀ ਬਿਲਕੁਲ ਸਿੱਧੀ ਸਿੱਧੀ ਇਕੱਠੀ ਕਰਨੀ ਚਾਹੀਦੀ ਆ, ਸਟ੍ਰੇਟ ਨਾਲ ਆਹ ਮਤਲਬ ਵੀ ਵਲ ਨਹੀਂ ਪੈਣੇ ਚਾਹੀਦੇ, ਨਾਲ ਤਾਂ ਗੁਟਕਾ ਸਾਹਿਬ ਨਹੀਂ ਖਰਾਬ ਹੁੰਦੇ ਆਪਣੇ, ਨਾਲ ਇਹ ਆਪਣੀ ਵਧੀਆ ਰਹਿੰਦੀ, ਸਿੱਧੀ ਰਹਿੰਦੀ, ਸਾਫ਼ ਰਹਿੰਦੀ ਹੈ। ਹਾਂਜੀ, ਹੁਣ ਆਪਾਂ ਇਹਨੂੰ ਧੋ ਲਿਆਂਦਾ, ਸੁਕਾ ਲਿਆ ਆਪਾਂ ਨੇ। ਧੋਣਾ ਜ਼ਰੂਰੀ ਸੀਗਾ ਇਹਨੂੰ, ਕਿਉਂਕਿ ਸਿਉਣ ਲੱਗੇ ਆਪਣੇ ਜੂਠੇ ਮਿੱਠੇ ਹੱਥ ਲੱਗ ਜਾਂਦੇ ਆ ਨਾ। ਅਸੀਂ ਇਹਦੀ ਪ੍ਰੈਸ ਨਹੀਂ ਕਰੀ, ਕਿਉਂਕਿ ਘਰ ਵਾਲੀਆਂ ਪ੍ਰੈਸਾਂ ਥੋੜ੍ਹਾ ਆਪਣਾ ਕਈ ਵਾਰ ਬਿਨਾਂ ਧੋਤੇ ਕੱਪੜਿਆਂ ਪ੍ਰੈਸ ਕਰੀ ਜਾਂਦੇ ਆ ਨਾ, ਫਿਰ ਵੀ ਡਾਊਟ ਜਿਹਾ ਹੁੰਦਾ। ਇੱਕ ਦੋ ਧੋਆਂ 'ਚ ਨਾ ਇਹਦਾ ਆਪਣਾ ਵਲ ਜਿਹੇ ਨਿਕਲ ਜਾਣਗੇ। ਆਹ ਦੇਖੋ, ਨਾਲ 'ਚ ਦਰਸ਼ਨ ਕਰ ਲਓ ਗੁਟਕਾ ਸਾਹਿਬ ਦੇ। ਵਾਹਿਗੁਰੂ ਜੀ। ਦੇਖੋ, ਥੋੜ੍ਹਾ ਜਿਹਾ ਖੁੱਲ੍ਹਾ ਤਾਂ ਰੱਖਿਆ ਇਹ 'ਚ ਜਾਂ ਸੁੰਦਰ ਗੁਟਕਾ ਆਪਣੇ ਕੋਲ ਵੱਡਾ, ਕਈ ਵਾਰ ਆਪਾਂ ਬਦਲ ਦਿੰਦੇ ਹਾਂ ਚੋਲੀਆਂ ਨੂੰ, ਤਾਂ ਵੀ ਇਹ ਵੈਸੇ ਇਹਦੇ ਕੋਲ ਥੋੜ੍ਹਾ ਜਿਹਾ ਖੁੱਲ੍ਹਾ ਐਂ ਵੀ ਲੋਟ ਰਹਿੰਦਾ ਨਾ, ਟਾਈਟ ਨਾਲ ਉਹ ਸਿਉਣਾ ਨਿਕਲ ਜਾਂਦੀਆਂ ਨੇ। ਆਹ ਦੇਖੋ, ਉੱਪਰ ਆ ਗਈ ਆਪਣੀ ਤਣੀ। ਆਹ ਤਣੀ ਹਮੇਸ਼ਾ ਆਪਣੇ ਉੱਪਰ ਹੀ ਆਉਣੀ ਚਾਹੀਦੀ ਆ, ਜੇ ਆਪਾਂ ਸੋਚਦੇ ਵਲ ਨਾ ਪਵੇ, ਐਵੇਂ ਆ ਜੂਗੀ। ਹਮੇਸ਼ਾ ਗੁਟਕਾ ਸਾਹਿਬ ਵੀ ਸਿੱਧਾ ਪਾਉਣਾ ਚਾਹੀਦਾ ਆਪਾਂ ਨੂੰ, ਕੱਢਣ ਲੱਗੇ ਆਪਾਂ ਨੂੰ ਸੌਖਾ ਰਹਿੰਦਾ, ਦੇਖੋ ਸੋਹਣਾ ਲੱਗੇ। ਵਾਹਿਗੁਰੂ ਜੀ।